ਪੰਜਾਬੀ ਸਟੇਸ਼ਨ ਦੇਖ ਰਹੇ ਹੋ ਤੁਸੀਂ। ਫਿਲੌਰ ਪੁਲਿਸ ਦੇ ਹੱਥ ਉਸ ਵੇਲੇ ਵੱਡੀ ਸਫਲਤਾ ਲੱਗੀ ਜਦੋਂ ਲੁੱਟਾਂ ਖੋਹਾਂ ਕਰਨ ਵਾਲੇ 9 ਨੌਜਵਾਨਾਂ ਨੂੰ ਜਿਹੜਾ ਕਾਬੂ ਕੀਤਾ ਗਿਆ। ਇਹ ਨੌਜਵਾਨ ਉਹ ਸਨ ਜਿਹੜੇ ਕਿ ਜ਼ਖੀਰੇ ਦੇ ਵਿੱਚ ਆਪਣਾ ਟਿਕਾਣਾ ਬਣਾ ਕੇ ਬੈਠੇ ਸਨ ਅਤੇ ਇਹ ਨੌਜਵਾਨ ਰਾਤ ਬਰਾਤੇ ਅਤੇ ਦਿਨ ਨੂੰ ਵੀ ਜਿਹੜੀਆਂ ਲੁੱਟ ਖੋਹ ਦੀਆਂ ਵਾਰਦਾਤਾਂ ਕਰਦੇ ਸਨ। ਇੱਥੇ ਇਹ ਦੱਸਣਯੋਗ ਹੈ ਕਿ ਬੀਤੇ ਦਿਨੀ ਅੰਬੇਡਕਰ ਸੈਨਾ ਫਿਲੌਰ ਦੇ ਪ੍ਰਧਾਨ ਦੀਪਕ ਰਸੂਲਪੁਰੀ ਵੱਲੋਂ ਡੀਐਸਪੀ ਦਫ਼ਤਰ ਫਿਲੌਰ ਵਿਖੇ ਰੋਸ ਪ੍ਰਦਰਸ਼ਨ ਕੀਤਾ ਗਿਆ ਸੀ, ਕਿਉਂਕਿ ਲੁੱਟਾਂ ਖੋਹਾਂ ਕਰਨ ਵਾਲਿਆਂ ਵੱਲੋਂ ਲੋਕਾਂ ਦੇ ਨੱਕ ਦੇ ਵਿੱਚ ਦਮ ਕੀਤਾ ਗਿਆ ਸੀ। ਲੋਕੀ ਬਾਹਰ ਨਹੀਂ ਨਿਕਲ ਸਕਦੇ ਸਨ, ਕਦੋਂ ਕਿਸੇ ਦਾ ਮੋਬਾਈਲ ਕੋਈ ਖੋਹ ਕੇ ਲੈ ਜਾਵੇ ਇਹ ਪਤਾ ਨਹੀਂ ਲੱਗਦਾ ਸੀ ਤੇ ਡੀਐਸਪੀ ਸਰਵਨ ਸਿੰਘ ਵੱਲ ਵੱਲੋਂ ਭਰੋਸਾ ਦਵਾਇਆ ਗਿਆ ਸੀ ਕਿ ਉਹ ਜਲਦ ਤੋਂ ਜਲਦ ਜਿਹੜੀ ਇਹ ਕਾਰਵਾਈ ਕਰਨਗੇ ਤੇ ਅੱਜ 9 ਨੌਜਵਾਨਾਂ ਨੂੰ ਕਾਬੂ ਕੀਤਾ ਗਿਆ, ਜਿਨ੍ਹਾਂ ਦੇ ਕੋਲੋਂ ਮਾਰੂ ਹਥਿਆਰ ਵੀ ਬਰਾਮਦ ਹੋਏ ਅਤੇ ਇਹ ਨੌਜਵਾਨ ਜਿਹੜੇ ਇਹ ਅਪਰਾ, ਫਿਲੌਰ ਅਤੇ ਧੁਲੇਤਾ ਦੇ ਹਲਕੇ ਦੇ ਵਿੱਚ, ਲਸਾੜਾ ਦੇ ਹਲਕੇ ਦੇ ਵਿੱਚ ਜਿਹੜੀਆਂ ਉਹ ਲੁੱਟ ਖੋਹ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਸਨ। ਇਹ ਉਹ ਨੌਜਵਾਨ ਸਨ ਜਿਨ੍ਹਾਂ ਨੇ ਕਿ 11 ਮੋਟਰਸਾਈਕਲ ਜਿਹੜੇ ਉਹ ਚੋਰੀ ਕੀਤੇ, ਜਿਹੜੇ ਕਿ ਬਰਾਮਦ ਕਰ ਲਏ ਗਏ। ਕਿਤੇ ਨਾ ਕਿਤੇ ਬਹੁਤ ਵੱਡੀ ਜਿਹੜੀ ਸਫਲਤਾ ਜਿਹੜੀ ਆ ਸਰਵਣ ਸਿੰਘ ਵੱਲ ਡੀਐਸਪੀ ਫਿਲੌਰ ਦੇ ਹੱਥ ਲੱਗੀ ਹੈ, ਕਿਉਂਕਿ ਉਹਨਾਂ ਵੱਲੋਂ ਹੀ ਇਹ ਦਿਸ਼ਾ ਨਿਰਦੇਸ਼ ਦਿੱਤੇ ਗਏ ਸੀ ਤੇ ਐਸਐਸਪੀ ਹਰਕਮਲਪ੍ਰੀਤ ਸਿੰਘ ਖੱਖ ਵੱਲੋਂ ਜਿਹੜਾ ਇਹ ਆਖਿਆ ਗਿਆ ਸੀ ਕਿ ਇਲਾਕੇ ਦੇ ਵਿੱਚ ਜਿਹੜੀ ਲੁੱਟਾਂ ਖੋਹਾਂ ਤੇ ਨੱਥ ਪਾਈ ਜਾਵੇ, ਜਿਸ ਤੇ ਅਮਲ ਕਰਦਿਆਂ ਡੀਐਸਪੀ ਫਿਲੌਰ ਵੱਲੋਂ ਜਿਹੜੇ ਉਹ ਸਪੈਸ਼ਲ ਜਿਹੜੀ ਉਹ ਨਾਕਾਬੰਦੀ ਕਰਵਾਈ ਗਈ ਸੀ ਤੇ ਜ਼ਿਆਦਾ ਤੋਂ ਜ਼ਿਆਦਾ ਜਿਹੜੀ ਉਹ ਫੋਰਸ ਜਿਹੜੀ ਉਹ ਪਿੰਡਾਂ ਦੇ ਵਿੱਚ ਜਿਹੜੀ ਤਾਇਨਾਤ ਕੀਤੀ ਗਈ ਸੀ, ਜਿਸ ਦਾ ਨਤੀਜਾ ਇਹ ਹੋਇਆ ਕਿ ਇਹ ਨੌਜਵਾਨ ਜਿਹੜੇ ਉਹ ਪੁਲਿਸ ਦੇ ਹੱਥ ਆ ਗਏ। ਆਓ ਤੁਹਾਨੂੰ ਦਿਖਾਉਂਦੇ ਹਾਂ ਪੰਜਾਬੀ ਸਟੇਸ਼ਨ ਦੀ ਇਹ ਖਾਸ ਰਿਪੋਰਟ।
ਲੁੱਟ ਖੋਹ ਕਰਨ ਵਾਲੇ ਤੁਸੀਂ ਗੈਂਗ ਨੂੰ ਤੁਸੀਂ ਕਾਬੂ ਕੀਤਾ ਹੈਗਾ ਸਰ, ਕਿੰਨੇ ਬੰਦੇ ਕਾਬੂ ਕੀਤੇ ਹੈਗੇ ਆ, ਉਹਨਾਂ ਤੋਂ ਕਿਹੜੀ ਕਿਹੜੀ ਚੀਜ਼ਾਂ ਸਰ ਬਰਾਮਦ ਹੋਈਆਂ ਹੈਗੀਆਂ?
ਇਹ ਸਾਡੇ ਮਾਨਯੋਗ ਐਸਐਸਪੀ ਸਾਹਿਬ ਜਲੰਧਰ ਦਿਹਾਤੀ ਸ਼੍ਰੀ ਹਰਕਮਲਪ੍ਰੀਤ ਖੱਖ ਜੀ ਵੱਲੋਂ ਚਲਾਈ ਗਈ ਨਸ਼ਿਆਂ ਵਿਰੁੱਧ ਅਤੇ ਮਾੜੇ ਅਨਸਰਾਂ, ਸਪੈਸ਼ਲੀ ਲੁੱਟਾਂ ਖੋਹਾਂ ਵਾਲੇ ਜਿਹੜੇ ਗਲੀਆਂ ਦੇ ਵਿੱਚ ਚੋਰੀਆਂ ਕਰਦੇ ਨੇ ਜਾਂ ਲੁੱਟ ਖੋਹ ਕਰਦੇ, ਇਹਨਾਂ ਦਾ ਇੱਕ ਆਪਰੇਸ਼ਨ ਚਲਾਇਆ ਗਿਆ ਸੀ, ਜਿਸ ਆਪਰੇਸ਼ਨ ਦੇ ਤਹਿਤ ਸਾਡੇ ਐਸਐਚਓ ਫਿਲੌਰ ਸਰਦਾਰ ਸੁਖਦੇਵ ਸਿੰਘ ਤੇ ਉਹਨਾਂ ਦੀ ਜਿਹੜੀ ਟੀਮ ਸੀ, ਉਹਨਾਂ ਵੱਲੋਂ ਬੜਾ ਚੰਗਾ ਕੰਮ ਕੀਤਾ ਗਿਆ। ਇਹਨਾਂ ਨੂੰ ਇੱਕ ਸੀਕ੍ਰੇਟ ਇਨਫੋਰਮੇਸ਼ਨ ਮਿਲੀ ਸੀ ਕਿ 9 ਮੈਂਬਰੀ ਗਰੋਹ ਜਿਹੜਾ ਵਾ ਉਹ ਹੀਨੀਅਸ ਕ੍ਰਾਈਮ, ਜਿੱਦਾਂ ਕਿ ਪੈਟਰੋਲ ਪੰਪ ਵਗੈਰਾ ਲੁੱਟਣ ਦੀ ਤਿਆਰੀ ਦੇ ਵਿੱਚ ਇੱਥੇ ਜ਼ਖੀਰਾ ਹੈਗਾ ਜੰਗਲਾਤ ਡਿਪਾਰਟਮੈਂਟ ਦਾ, ਵੀ ਉੱਥੇ ਇਨਫੋਰਮੇਸ਼ਨ ਦੇ ਆਧਾਰ ਤੇ ਲੁਕੇ ਹੋਏ ਆ ਤੇ ਕੋਈ ਅੰਜਾਮ ਦੇਣਗੇ। ਇਹਨਾਂ ਨੇ ਫੌਰੀ ਕਾਰਵਾਈ ਕਰਦਿਆਂ ਹੋਇਆਂ ਆਪਣੇ ਸਾਥੀ ਕਰਮਚਾਰੀਆਂ ਦੇ ਨਾਲ ਦੋ ਪਾਰਟੀਆਂ ਤਿਆਰ ਕਰਕੇ ਤੇ ਉਹਨਾਂ ਨੂੰ ਕਾਬੂ ਕੀਤਾ, ਜੋ ਇਹਨਾਂ ਦਾ ਰੇਡ ਜਿਹੜਾ ਉਹ ਸਫਲ ਹੋਇਆ ਤੇ ਉਸ ਵਿੱਚ ਇਹਨਾਂ ਨੇ 9 ਮੈਂਬਰੀ ਗਰੋਹ ਜਿਹੜਾ ਉਹਨੂੰ ਗ੍ਰਿਫਤਾਰ ਕਰਕੇ ਉਹਨਾਂ ਕੋਲੋਂ 11 ਮੋਟਰਸਾਈਕਲ ਅਤੇ ਮਾਰੂ ਹਥਿਆਰ ਬਰਾਮਦ ਕੀਤੇ ਨੇ।
ਜੀ ਸਰ, ਇਹਨਾਂ ਦਾ ਪਹਿਲਾਂ ਵੀ ਕੋਈ ਸਰ ਮੁਕੱਦਮਾ ਹੈ ਇਹਨਾਂ ਦਾ ਕੋਈ?
ਇਹਨਾਂ ਦੇ ਸਾਰਿਆਂ ਦਾ ਪ੍ਰੀਵੀਅਸ ਰਿਕਾਰਡ ਚੈੱਕ ਕੀਤਾ ਗਿਆ। ਦੋ ਅੰਮ੍ਰਿਤਸਰ ਨੂੰ ਬਿਲੋਂਗ ਕਰਦੇ ਨੇ ਤੇ ਸੱਤ ਜਿਹੜੇ ਨੇ ਉਹ ਲੋਕਲ ਨੇ, ਜਿਹੜੇ ਇਹਨਾਂ ਦੇ ਐਫਆਈਆਰ ਦਰਜ ਨੇ।
ਜਿਹੜੇ ਦੋ ਅੰਮ੍ਰਿਤਸਰ ਤੋਂ ਆ ਜੀ, ਉਹ ਇੱਥੇ ਰਹਿੰਦੇ, ਇਹਨਾਂ ਦੇ ਕੋਲੇ ਰਹਿੰਦੇ ਸੀਗੇ ਜਾਂ ਵਾਰਦਾਤ ਵੇਲੇ ਹੀ ਇੱਥੇ ਪਹੁੰਚਦੇ ਸੀਗੇ?
ਇਹ ਉੱਥੋਂ ਅੰਮ੍ਰਿਤਸਰ ਤੋਂ ਕਾਫੀ ਦੇਰ ਤੋਂ ਇੱਥੇ ਆ ਕੇ ਰਹਿਣ ਲੱਗ ਪਏ ਸੀ ਤੇ ਇਹਨਾਂ ਨਾਲ ਮਿਲ ਕੇ ਉਹ ਵਾਰਦਾਤਾਂ ਕਰਦੇ ਸਨ। ਇਹਨਾਂ ਨੇ ਕਰੀਬ 25 ਕੁ ਵਾਰਦਾਤਾਂ ਕੀਤੀਆਂ ਨੇ, ਜਿਹਦੇ ਵਿੱਚ ਲਾਡੋਵਾਲ ਤੋਂ ਲੈ ਕੇ ਸਾਡਾ ਏਰੀਆ ਗੁਰਾਇਆ, ਬਿਲਗਾ ਤੇ ਫਿਲੌਰ ਦੇ ਵਿੱਚ ਇਹ ਸਰਗਰਮ ਸਨ।
ਸਨੈਚਿੰਗ ਹੈ ਜਾਂ ਇਕੱਲਾ ਆਹ ਬਾਈਕ ਹੀ ਜਿਹੜਾ ਇਹ ਚੋਰੀ ਕਰਦੇ ਸੀ?
ਇਹ ਸਨੈਚ ਵੀ ਕਰਦੇ ਸੀ। ਇਹਦੇ ਨਾਲ ਅਸੀਂ ਜਿੰਨੇ ਸਾਡੇ ਥਾਣੇ ਬਿਲਗਾ, ਫਿਲੌਰ ਦੇ ਜਿਹੜੇ ਪੁਰਾਣੇ ਮੁਕੱਦਮੇ ਨੇ, ਉਹ ਵੀ ਤਕਰੀਬਨ ਇੱਕ ਦਰਜਨ ਦੇ ਕਰੀਬ ਇਹ ਟਰੇਸ ਹੋ ਰਹੇ ਨੇ।
ਸਰ, 9 ਦੇ 9 ਦੇ ਉੱਪਰ FIR, ਸਾਰੇ ਬੇਲ ਤੇ ਆਏ ਹੋਏ ਆ ਜਾਂ ਇਹਨਾਂ ਦੇ ਵਿੱਚ ਕੁਛ ਵੀ ਹੈ? ਕੀ ਇਹਨਾਂ ਦਾ ਰਿਕਾਰਡ ਕੀ ਹੈ ਪਿਛਲਾ ਬੈਕਗ੍ਰਾਉਂਡ ਕੀ ਹੈ ਇਹਨਾਂ ਦਾ?
ਇਹਨਾਂ ਦਾ ਜਿਹੜਾ ਪ੍ਰੀਵੀਅਸ ਰਿਕਾਰਡ ਹੈਗਾ ਜੀ, ਇਹਨਾਂ ਤੇ FIR ਦਰਜ ਨੇ, ਆਦਤਨ ਚੋਰ ਨੇ ਤੇ ਉਸ ਤੋਂ ਨਸ਼ੇ ਦੇ ਵੀ ਕੁਝ ਵਿੱਚੋਂ ਦੋ ਤਿੰਨ ਬੰਦੇ ਇਹੋ ਜਿਹੜੇ ਨਸ਼ੇ ਦੇ ਆਦੀ ਨੇ। ਤੇ ਹੁਣ ਇਹਨਾਂ ਨੇ ਫਿਰ ਛੋਟੀਆਂ ਵਾਰਦਾਤਾਂ ਕਰਨ ਤੋਂ ਬਾਅਦ ਇਹਨਾਂ ਵੱਡੀਆਂ ਵਾਰਦਾਤਾਂ ਕਰਨ ਦੀ ਪਲੈਨਿੰਗ ਕੀਤੀ ਵੀ ਕੋਈ ਪੈਟਰੋਲ ਪੰਪ ਲੁੱਟ ਲਈਏ, ਇਹ ਇਹਨਾਂ ਦੀ ਪਲੈਨਿੰਗ ਸੀ।
ਇਹਨਾਂ ਦੇ ਵਿੱਚ ਕੋਈ ਇਹਨਾਂ ਦਾ ਹੈਗਾ ਜੀ ਸਰਗਨਾ ਜਿਹੜਾ ਮੁੱਖ ਇਹਨਾਂ ਦਾ ਹੋਵੇ ਜੀ ਹੈਡ?
ਮੁੱਖ ਜਿਹੜਾ ਇਹਨਾਂ ਨੂੰ ਕਰਦੇ ਸਨ, ਮੇਨ ਲੀਡ ਕਰਦਾ, ਉਹ ਅੰਮ੍ਰਿਤਸਰ ਨੂੰ ਹੀ ਬਿਲੋਂਗ ਕਰਦੇ ਨੇ, ਪਰ ਇਸ ਟਾਈਮ ਉਹ ਫਿਲੌਰ ਦੇ ਵਿੱਚ ਰਹਿ ਰਹੇ ਹੈਗੇ ਨੇ। ਉਹ ਲਖਵਿੰਦਰ ਸਿੰਘ ਆ ਤੇ ਸੁਰਿੰਦਰ ਸਿੰਘ, ਇਹ ਦੋ ਮੇਨ ਇਹਨਾਂ ਦੇ ਜਿਹੜੇ ਸਰਗਨਾ ਸਨ।
ਇਹ ਕਿਹਨਾਂ ਕੋਲ ਰਹਿੰਦੇ ਸੀਗੇ ਜੀ? ਇੱਕ ਬੰਦੇ ਕੋਲ ਰਹਿੰਦੇ ਸੀ ਜਾਂ ਕਿੱਦਾਂ, ਆਪਣਾ ਮਕਾਨ ਹੈ ਜਾਂ ਕਿਰਾਏ ਤੇ ਮਕਾਨ ਲਿਆ ਸੀ, ਕਮਰਾ ਲਿਆ ਸੀ, ਕੀ ਕੋਈ ਹੈਗਾ ਪੁੱਛਗਿੱਛ ਸਾਹਮਣੇ?
ਇਹ ਮੋਸਟਲੀ ਸਾਰੇ ਜਿਹੜੇ ਸੀ ਆਪਣੇ ਮਕਾਨਾਂ ਦੇ ਵਿੱਚ ਹੀ ਰਹਿੰਦੇ ਨੇ ਤੇ ਲੋਕਲ ਹੀ ਰਹਿਣ ਵਾਲੇ ਹੈਗੇ ਨੇ ਤੇ ਆਦਤਨ ਇਹ ਜਿਹੜੇ ਆ ਕ੍ਰਿਮੀਨਲ ਇਹ ਹੈਗੇ ਨੇ।
ਜਿਹੜੇ ਬਾਈਕ ਵਗੈਰਾ ਸਰ ਚੋਰੀ ਹੋਏ ਆ, ਆਪਣੇ ਏਰੀਏ ਦੇ ਵਿੱਚ ਸਬ ਡਿਵੀਜ਼ਨ ਫਿਲੌਰ ਦੇ ਜਾਂ ਅਦਰ ਕਿਸੇ ਪਾਸੇ ਵੀ ਥਾਣੇ ਦੇ ਵਿੱਚੋਂ?
ਮੋਸਟਲੀ ਜਿਹੜੇ ਆ 7-8 ਜਿਹੜੇ ਚੋਰੀ ਹੋਏ, ਉਹ ਆਪਣੇ ਏਰੀਏ ਦੇ ਹੈਗੇ ਨੇ, ਸਬ ਡਿਵੀਜ਼ਨ ਫਿਲੌਰ ਦੇ। ਇੱਕ ਦੋ ਜਿਹੜੇ ਨੇ ਉਹ ਉੱਥੋਂ ਦੋ ਦੇ ਕਰੀਬ ਜਿਹੜੇ ਲੁਧਿਆਣਿਓਂ ਚੋਰੀ ਕੀਤੇ ਨੇ।
ਠੀਕ ਹੈ ਸਰ, ਜਿਹੜੇ ਹਥਿਆਰ ਫੜੇ ਹੈਗੇ ਤੇਜ਼ ਹਥਿਆਰ, ਇਹ ਇਹਨਾਂ ਕੋਲ ਕਾਬੂ ਬਰਾਮਦ ਕੀਤੇ ਸਰ?
ਬਿਲਕੁਲ ਜੀ, ਇਹਦੇ ਨਾਲ ਇਹਨਾਂ ਨੇ ਜਿਹੜਾ ਸੀ ਇਹਨੂੰ ਜਿਹੜੀ ਆਪਣੀ ਵਾਰਦਾਤ ਸੀ ਇਹਨੂੰ ਅੰਜਾਮ ਦੇਣਾ ਸੀ ਇਹਨਾਂ ਨੇ।
ਜੀ।
ਇਹਨਾਂ ਕੋਲ ਮਾਰੂ ਹਥਿਆਰ ਫੜੇ ਗਏ ਨੇ, ਜਿਨ੍ਹਾਂ ਦੇ ਵਿੱਚ 8 ਦਾਤਰ ਨੇ ਤੇ ਇੱਕ ਕਿਰਪਾਨ ਹੈਗੀ ਆ।
ਹੈ।